ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV। ਸੋ ਦੋਸਤੋ, ਅੱਜ ਮੈਂ ਪਹੁੰਚਿਆ ਵਾਂ ਲੱਖੀ ਸਿਨੇਮਾ, ਫਿਲਮ ਪਲੈਕਸ ਸਿਨੇਮਾ ਜਿਹੜਾ ਵਾ ਉੱਥੇ, ਔਰ ਉਹ ਜਿੱਥੇ ਕਿ ਅੰਬੇਦਕਰ ਫੋਰਸ ਟਾਂਡਾ ਜਿਹੜਾ ਵਾ ਉਹਨਾਂ ਵੱਲੋਂ ਜਿਹੜੀ ਕਿ ਫਿਲਮ ਰਿਲੀਜ਼ ਕੀਤੀ ਗਈ ਜੀ ਫੂਲੇ। ਆਪਾਂ ਕਰਦੇ ਹਾਂ ਉਹਨਾਂ ਦੀ ਜਿਹੜੀ ਸਾਰੀ ਕਮੇਟੀ ਨਾਲ ਗੱਲਬਾਤ। ਸੋ ਆਜੋ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੀ ਫਿਲਮ ਰਿਲੀਜ਼ ਹੋ ਰਹੀ ਹੈ ਫੂਲੇ ਜੀ।
ਬਹੁਤ ਧੰਨਵਾਦ ਤੁਹਾਡਾ ਵੀ, ਜਿਹੜੇ ਤੁਸੀਂ ਸਾਡੇ ਆਪਣੇ ਚੈਨਲ ਰਾਹੀਂ ਸਾਨੂੰ ਇਹ ਕਰ ਰਹੇ ਹੋ।
ਸੋ ਇਹ ਫਿਲਮ ਜਿਹੜੀ ਹੈ, ਇਹ ਕਿੱਦਾਂ ਦੀ ਫਿਲਮ ਹੈ, ਕੀ ਮਤਲਬ ਇਹਦੇ ਵਿੱਚ ਸੰਦੇਸ਼ ਦਿੱਤਾ ਗਿਆ ਜੀ?
ਭਾਜੀ, ਇੱਕ ਇਹ ਸੰਦੇਸ਼ ਦੇ ਰਹੀ ਆ ਵੀ ਸਾਡੇ ਸਮਾਜ ਨੂੰ ਨਾਲ ਜੋ ਹੋਇਆ ਉਹ ਦਿਖਾਇਆ ਆ ਤੇ ਜੋ ਸਾਨੂੰ ਗਾਂਹ ਕਰਨਾ ਚਾਹੀਦਾ ਉਹ ਸਾਨੂੰ ਸੋਚਣ ਤੇ ਮਜਬੂਰ ਕਰ ਦਿੰਦੀ ਹੈ।
ਜੀ।
ਹਾਂਜੀ।
ਸੋ ਦੋਸਤੋ, ਇਹ ਜਿਹੜੀ ਕਿ ਸਾਡੇ ਜਿਹੜੇ ਕਿ ਦਲਿਤ ਸਮਾਜ ਦੇ ਜਿਹੜੇ ਸੀਗੇ ਮਸੀਹਾ, ਉਹਨਾਂ ਦੇ ਉੱਤੇ ਆਧਾਰ ਤੇ ਜਿਹੜੀ ਫਿਲਮ ਹੈਗੀ ਆ। ਸੋ ਆਪਾਂ ਇੱਕ ਹੋਰ ਵੀਰ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਕੀ ਇਹਦੇ ਵਿੱਚ ਦੱਸਿਆ ਗਿਆ ਫਿਲਮ ਬਾਰੇ, ਕੀ ਸੰਦੇਸ਼ ਦਿੱਤਾ ਗਿਆ ਜੀ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ। ਸਰ, ਜਿਵੇਂ ਤੁਸੀਂ ਹੁਣੇ ਬੋਲਿਆ ਸ਼ਬਦ ਦਲਿਤ ਸ਼ਬਦ, ਲੇਕਿਨ ਇਸ ਤੋਂ ਪਹਿਲਾਂ ਸਾਨੂੰ ਸ਼ੂਦਰ ਲੋਕ ਕਿਹਾ ਜਾਂਦਾ ਸੀ।
ਜੀ। ਜੀ।
ਤੇ ਜਿਹੜੀ ਇਸ ਫਿਲਮ ਵਿੱਚ ਇਹ sawitri bai phule ਜੀ ਹੈ, ਇਹ ਨਾਮ ਵੀ ਇਹਨਾਂ ਨੇ ਸਾਨੂੰ ਦਿੱਤਾ ਸੀ ਕਿ ਅੱਜ ਤੋਂ ਸ਼ੂਦਰ ਸਮਾਜ ਨੂੰ ਦਲਿਤ ਕਿਹਾ ਜਾਵੇਗਾ।
ਜੀ। ਜੀ ਜੀ।
ਤੇ ਦੂਜੀ ਜਿਹੜੀ ਸੇਧ ਆ ਇਹਦੇ ਵਿੱਚ ਇਹ ਆ, ਖਾਸ ਤੌਰ ਤੇ ਜਿਹੜੀ ਆ ਮੈਸੇਜ ਆ ਫਿਲਮ ਦਾ, ਉਹ ਬੀਬੀਆਂ ਤੇ ਬੱਚਿਆਂ ਲੇਡੀਜ਼ ਵਾਸਤੇ ਆ ਕਿ ਕਿਵੇਂ ਇੱਕ ਔਰਤ ਨੇ ਆਪਣੇ ਹਸਬੈਂਡ ਨਾਲ ਸਮਾਜ ਨੂੰ ਅੱਗੇ ਲਿਜਾਣ ਲਈ ਮਿਹਨਤ ਕੀਤੀ ਆ ਤੇ ਇੱਥੇ ਤੱਕ ਪਹੁੰਚਾਇਆ ਕਿ ਇਸ ਦੇਸ਼ ਵਿੱਚ ਜਿਹੜੀ ਸਭ ਤੋਂ ਪਹਿਲੀ ਲੇਡੀ ਦਾ sawitri bai phule ਹੋਇਆ, ਜਿਹੜੇ ਕਿ ਇਸ ਭਾਰਤ ਦੇਸ਼ ਦੀ ਪਹਿਲੀ ਲੇਡੀ ਟੀਚਰ ਆ ਤੇ ਉਹਨਾਂ ਨਾਲ ਮੁਸਲਿਮ ਸਮਾਜ ਦੀ ਫਾਤਮਾ ਸੀ ਜਿਨ੍ਹਾਂ ਨੇ ਇਹ ਸੰਘਰਸ਼ ਕੀਤਾ।
ਜੀ। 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 ਸੋ ਅੱਜ ਜਿਹੜਾ ਇਹ ਸ਼ੋਅ ਚੱਲ ਰਿਹਾ ਵਾ, ਇਹਦੇ ਵਿੱਚ ਕਿੰਨੀ ਕੁ ਜੇ ਪਬਲਿਕ ਜਿਹੜੀ ਆਈ ਆ? ਮੇਰੇ ਖਿਆਲ ਨਾਲ ਕਹਿੰਦੇ ਕਿ ਇਹ ਸਿਨੇਮੇ 'ਚ ਮਤਲਬ ਡਬਲ ਹੀ ਲੋਕ ਆ ਚੁੱਕੇ ਆ, ਇਸ ਟਾਈਮ ਭਰਿਆ ਹੋਇਆ ਸਿਨੇਮਾ ਫੁੱਲ ਆ।
ਹਾਂਜੀ ਹਾਂਜੀ, ਬਿਲਕੁਲ, ਕਿਉਂਕਿ ਇਹ ਫਿਲਮ ਸੋਸ਼ਲ ਮੀਡੀਆ ਤੇ ਪਹਿਲਾਂ ਹੀ ਵਾਇਰਲ ਹੋ ਚੁੱਕੀ ਆ। ਲੋਕਾਂ ਵਿੱਚ ਬੜੀ ਉਤੇਜਨਾ ਸੀ ਕਿ ਅਸੀਂ ਫਿਲਮ ਦੇਖਣੀ ਆ। ਇਸ ਕਰਕੇ ਅਸੀਂ ਆਪਣੇ ਸਾਥੀਆਂ ਨਾਲ ਮਿਹਨਤ ਕਰਕੇ ਦਸ਼ਮੇਸ਼ ਨਗਰ ਤੋਂ ਸਾਥੀ, ਟਾਂਡੇ ਤੋਂ ਆ, ਕਧਾਲੇ ਤੋਂ ਆ, ਤੇ ਸਾਡੀ ਪੂਰੀ ਟੀਮ ਅੰਬੇਡਕਰ ਫੋਰਸ ਇਸ ਉੱਤੇ ਕਾਰਜ ਕੀਤਾ ਤੇ ਸਾਰੇ ਸਾਥੀ ਲੋਕਲ ਪਿੰਡਾਂ 'ਚੋਂ ਇਕੱਠੇ ਕਰਕੇ ਅਸੀਂ ਇੱਥੇ ਲੈ ਕੇ ਫਿਲਮ ਦਿਖਾਉਣ ਲਈ ਆਏ ਆ। ਤੇ ਖਾਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਇੱਥੇ ਜਿਹੜੇ ਮਨੋਜ ਜੀ ਆ, ਸਾਡੇ ਮਨੋਜ ਤਨਵਰ ਜੀ ਆ, ਸਿਨੇਮੇ ਦੇ ਜਿਹੜੇ ਡਾਇਰੈਕਟਰ ਨੇ, ਉਹਨਾਂ ਦਾ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ।
ਜੀ।
ਤੇ ਉਹਨਾਂ ਨਾਲ ਸਾਡੇ ਜਿਹੜੇ ਮੈਨੇਜਰ ਆ ਸ਼ੁਭਮ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਕਿ ਸਾਨੂੰ ਉਹਨਾਂ ਨੇ ਫਿਲਮ ਦਿਖਾਉਣ ਲਈ ਇੱਥੇ ਉਹ ਲਾਇਸੈਂਸ ਜਿਹਦਾ ਕਹਿ ਦਈਏ ਅਪਰੂਵ ਕਰਕੇ ਆਪਾਂ ਨੂੰ ਫਿਲਮ ਚਲਾਉਣ ਲਈ ਇਜਾਜ਼ਤ ਦਿੱਤੀ ਆ।
ਜੀ। ਤੇ ਇਹ ਜਿਹੜੀ ਫਿਲਮ ਆ ਹੋਰ ਮਤਲਬ ਕਿ ਕਿਹੜੇ ਕਿਹੜੇ ਸਿਨੇਮੇ 'ਚ ਹੋਰ ਵੀ ਚੱਲ ਰਹੀ, ਪੂਰੇ ਪੰਜਾਬ 'ਚ ਚੱਲ ਰਹੀ ਕਿੱਦਾਂ ਜੀ?
ਇਹ ਪੂਰੇ ਪੰਜਾਬ 'ਚ ਚੱਲ ਰਹੀ ਹੈ, ਜਿੱਥੇ ਤੇ ਲੋਕ ਜਾਗਰੂਕ ਆ, ਖੁਦ ਸਿਨੇਮੇ ਨੂੰ ਬਾਈ ਕਰਕੇ ਫਿਲਮ ਲੋਕਾਂ ਨੂੰ ਦਿਖਾ ਰਹੇ ਆ, ਕਿਉਂਕਿ ਬਹੁਤ ਵੱਡਾ ਮੈਸੇਜ ਆ।
ਜੀ।
ਅਸਲ ਵਿੱਚ ਇਸ ਫਿਲਮ ਦਾ ਮੈਸੇਜ ਪੂਰੇ ਸਮਾਜ ਨੂੰ ਆ, ਸਾਰੇ ਧਰਮਾਂ ਲਈ ਆ, ਸਾਰੇ ਮਜ਼ਹਬਾਂ ਲਈ ਆ, ਲੇਕਿਨ ਦੁੱਖ ਦੀ ਗੱਲ ਆ ਕਿ ਇਸ ਨੂੰ ਸਿਰਫ ਐਸਸੀ ਸਮਾਜ ਦੇਖ ਰਿਹਾ ਆ।
ਜੀ। ਜੀ ਜੀ।
ਹਾਂਜੀ।
ਸੋ ਜਿੱਦਾਂ ਕਿ ਦੱਸਿਆ ਵੀਰ ਹੁਣਾਂ ਨੇ ਕਿ ਸਾਰੇ ਹੀ ਸਾਰੀ ਪਬਲਿਕ ਨੂੰ ਹਰ ਇੱਕ ਜਿਹੜੇ ਕਿ ਧਰਮ ਦੇ ਲੋਕ ਸਾਰਿਆਂ ਨੂੰ ਹੀ ਜਿਹੜੇ ਅਧਿਕਾਰ ਦਿੱਤੇ ਗਏ, ਉਹਨਾਂ ਨੂੰ ਦਵਾਏ ਆ, ਉਹਨਾਂ ਵੱਲੋਂ ਦਿੱਤੇ ਗਏ ਨੇ।
ਸੋ ਆਪਾਂ ਹੋਰ ਇੱਕ ਵੀਰ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਤੁਹਾਡਾ ਕੀ ਇਹਦੇ ਬਾਰੇ ਕਹਿਣਾ ਜੀ?
ਜੈ ਭੀਮ, ਜੈ ਭਾਰਤ ਜੀ। ਇਹ ਫਿਲਮ ਬਹੁਤ ਵਧੀਆ ਜੀ। ਇਹ ਹਰ ਇੱਕ ਵਰਗ ਦੀ ਔਰਤ ਨੂੰ ਇਹ ਫਿਲਮ ਨੂੰ ਦੇਖਣਾ ਚਾਹੀਦਾ, ਕਿਉਂਕਿ ਇਹ sawitri bai phule ਜੀ ਉਸ ਹਰ ਇੱਕ ਔਰਤ ਨੂੰ ਅਧਿਕਾਰ ਲੈ ਕੇ ਦਿੱਤਾ ਕਿ ਹਰ ਸਕੂਲ ਵਿੱਚ ਪੜ੍ਹ ਸਕੇ, ਇੱਕ ਸਿਰ ਉੱਚਾ ਕਰਕੇ ਜੀ ਸਕੇ। ਤੁਸੀਂ ਦੇਖ ਸਕਦੇ ਹੋ, ਇਸ ਫਿਲਮ ਨੂੰ ਦੇਖੋਗੇ ਤਾਂ ਤੁਹਾਨੂੰ ਇਹਦੇ ਵਿੱਚ ਦੇਖਣ ਨੂੰ ਮਿਲੇਗਾ ਕਿਸ ਤਰ੍ਹਾਂ ਇੱਕ ਔਰਤ ਜਦੋਂ ਆਪਣੀ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਜਾਂਦੀ, ਉਹਨਾਂ 'ਤੇ ਗੋਬਰ ਸਿੱਟਿਆ ਜਾਂਦਾ ਵਾ, ਉਹਨਾਂ ਨੂੰ ਹਰ ਇੱਕ ਪੈਰ ਦੇ ਉੱਤੇ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ, ਪਰ ਫਿਰ ਵੀ ਉਹਨਾਂ ਨੇ ਹਾਰ ਨਹੀਂ ਮੰਨੀ। ਉਹਨਾਂ ਨੇ ਇਸ ਫਿਲਮ ਨੂੰ ਬਿਲਕੁਲ ਬੱਚਿਆਂ ਨੂੰ ਇਸ ਤਰ੍ਹਾਂ ਪੜ੍ਹਾਇਆ ਵਾ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਹਮੇਸ਼ਾ ਹੀ ਤਰੱਕੀ ਕਰਨਗੇ। ਹੁਣ ਨਹੀਂ ਕਹਿੰਦਾ। ਜੈ ਭੀਮ, ਜੈ ਭਾਰਤ।
ਸੋ ਵੀਰ ਜੀ, ਤੁਹਾਡਾ ਇਸ ਫਿਲਮ ਬਾਰੇ ਕੀ ਵਿਚਾਰ? ਤੁਸੀਂ ਫਿਲਮ ਦੇਖੀ ਹੋਣੀ ਹੈ।
ਹਾਂਜੀ।
ਕੀ ਫਿਲਮ 'ਚ ਦੱਸਿਆ ਗਿਆ, ਕਿੱਦਾਂ ਲੱਗੀ?
ਹਾਂਜੀ, ਜੈ ਭੀਮ, ਜੈ ਭਾਰਤ ਜੀ। ਆਪਾਂ ਪਿਛਲੇ ਐਤਵਾਰ ਆਪਣੇ ਦਸੂਹੇ ਸਿਨੇਮੇ ਵਿੱਚ ਇਹ ਮੂਵੀ ਦੇਖ ਕੇ ਆਏ ਸੀਗੇ ਤੇ ਉੱਥੇ ਦੇਖਿਆ ਕਿ ਜਿੱਦਾਂ ਮਤਲਬ ਮੂਵੀ ਦੇ ਵਿੱਚ ਦੱਸਿਆ ਗਿਆ ਕਿ ਸਾਡੇ ਜਿਹੜੇ ਕਿਸੇ ਵੀ ਸਮਾਜ ਦੀਆਂ ਔਰਤਾਂ, ਚਾਹੇ ਕਿਸੇ ਵੀ ਸਮਾਜ ਨਾਲ ਸੰਬੰਧ ਰੱਖਦੀ ਹੋਵੇ ਔਰਤ, ਬ੍ਰਾਹਮਣ ਹੋਵੇ, ਕਿਸੇ ਵੀ, ਉਹਨਾਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ, ਸਤੀ ਪ੍ਰਥਾ ਹੁੰਦੀ ਸੀਗੀ ਜਾਂ ਔਰਤਾਂ ਪੜ੍ਹ ਨਹੀਂ ਸਕਦੀਆਂ ਸੀ, ਜਦੋਂ ਵੀ ਉਹਨਾਂ ਨੂੰ ਦੂਜੀ ਵਾਰੀ ਵਿਆਹ ਕਰਾਉਣ ਦਾ ਅਧਿਕਾਰ ਨਹੀਂ ਸੀ।
ਜੀ। ਜੀ।
ਉਹਦੇ ਵਿੱਚ ਸਾਰਾ ਕੁਝ ਨਹੀਂ ਆਪਣੇ ਜੋਤੀਬਾ ਫੂਲੇ ਜੀ ਨੇ ਸੰਘਰਸ਼ ਕਰਕੇ ਆਪਣੀ ਪਹਿਲਾਂ ਪਤਨੀ ਨੂੰ ਪੜ੍ਹਾਇਆ, sawitri bai phule ਜੀ ਨੂੰ। ਉਹਨਾਂ ਫਾਤਿਮਾ ਨੇ ਉਹਨਾਂ ਦਾ ਸਾਥ ਦਿੱਤਾ, ਮਤਲਬ ਉਹਨੇ ਆਪਣੇ ਸਕੂਲ ਖੋਲ੍ਹਿਆ ਅਤੇ ਉਹਦੇ ਵਿੱਚ ਕੁੜੀਆਂ ਨੂੰ ਪੜ੍ਹਾਉਣ ਦਾ ਯਤਨ ਕੀਤੇ ਅਤੇ ਕੁੜੀਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ, ਜਿਸ ਵਿੱਚ ਅੰਗਰੇਜ਼ੀ ਜਿਹੜੀ ਗੌਰਮੈਂਟ ਸੀਗੀ ਉਹਨੇ ਵੀ ਬਹੁਤ ਉਹਨਾਂ ਨਾਲ ਸਪੋਰਟ ਕੀਤੀ ਉਹਨਾਂ ਨੂੰ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਕੋਈ ਵੀ ਕੁੜੀ ਹੋਵੇ ਦੇਸ਼ ਦੀ, ਉਹ ਹਰੇਕ ਕੁੜੀ ਨੂੰ ਇਹ ਮੂਵੀ ਦੇਖਣੀ ਚਾਹੀਦੀ ਆ, ਕਿਉਂਕਿ ਉਹਨਾਂ ਨੂੰ ਪੜ੍ਹਨ ਦੇ ਅਧਿਕਾਰ ਜਿਹੜੇ sawitri bai phule ਜੀ ਨੇ ਦਵਾਏ।
ਜੀ।
ਹਾਂਜੀ।
ਸੋ ਇਹ ਸਨ ਸਾਡੇ ਨਾਲ ਅੰਬੇਦਕਰ ਫੋਰਸ ਟਾਂਡਾ ਦੇ ਜਿਹੜੇ ਅਹੁਦੇਦਾਰ, ਜਿਨ੍ਹਾਂ ਵੱਲੋਂ ਇਹ ਲੱਕੀ ਸਿਨੇਮਾ 'ਚ ਇਹ ਫਿਲਮ ਜਿਹੜੀ ਲਗਵਾਈ ਗਈ ਆ। ਸੋ ਸਾਰਿਆਂ ਨੇ ਜਿਵੇਂ ਕਿ ਦੱਸਿਆ ਕਿ ਮਤਲਬ ਕਿ ਬਹੁਤ ਵਧੀਆ ਜਿਹੜਾ ਮੋਟਿਵ ਇਹਦੇ ਵਿੱਚ ਸੰਦੇਸ਼ ਦਿੱਤਾ ਗਿਆ ਆ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਔਰ ਕਮੈਂਟਾਂ ਵਿੱਚ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਜੈ ਭੀਮ, ਜੈ ਭਾਰਤ। ਆਪਾਂ ਫੂਲੇ ਮੂਵੀ ਦੇਖ ਕੇ ਆਏ ਆ, ਜਿਹਦਾ ਕਿ ਸਭ ਤੋਂ ਸਟਾਰਟਿੰਗ ਦੇ ਵਿੱਚ ਕਾਫੀ ਵਿਰੋਧ ਵੀ ਹੋਇਆ, ਪਰ ਕਿਉਂਕਿ ਆਪਾਂ ਨੈੱਟ ਦੇ ਉੱਤੇ ਦੇਖਦੇ ਆ, ਕਾਫੀ ਜਨਰਲ ਕੈਟਾਗਰੀ ਨੇ, ਹੋਰ ਕੈਟਾਗਰੀਆਂ ਨੇ ਵੀ ਮੂਵੀ ਦੇਖੀ ਆ, ਪਰ ਬਹੁਤ ਸਾਰੇ ਬੰਦਿਆਂ ਨੇ ਪ੍ਰੇਜ਼ ਕੀਤਾ।
ਜੀ।
ਪਰ ਪ੍ਰੇਜ਼ ਕਿਹਨਾਂ ਨੇ ਕੀਤਾ? ਜਿਹੜੇ ਐਜੂਕੇਟਡ ਨੇ, ਕਿਉਂਕਿ ਐਜੂਕੇਸ਼ਨ ਜਿਹੜੀ ਆ ਤੀਜਾ ਨੇਤਰ ਆ। ਜਦੋਂ ਤੀਜਾ ਨੇਤਰ ਖੁੱਲ ਜਾਂਦਾ, ਚਾਹੇ ਕਿਸੇ ਕੈਟਾਗਰੀ ਦਾ ਹੋਵੇ, ਉਹ ਬਿਲਕੁਲ ਸਹੀ ਗੱਲ ਕਰਦਾ। ਤੇ ਦੁਨੀਆ ਉੱਤੇ ਸਿਰਫ ਇੱਕੋ ਧਰਮ ਆ ਇਨਸਾਨੀਅਤ, ਦੋ ਜਾਤਾਂ ਨੇ, ਮਰਦ ਜਾਤ ਤੇ ਔਰਤ ਜਾਤ, ਬਾਕੀ ਸਾਰੇ ਪ੍ਰੋਪੇਗੰਡੇ ਨੇ, ਰਚਾਏ ਗਏ ਨੇ। ਕੋਈ ਕਿਸੇ ਰੱਬ ਨੇ ਕਿਸੇ ਨੇ ਨਹੀਂ ਲਿਖਿਆ ਕਿ ਇੰਨੀਆਂ ਜਾਤਾਂ ਹੁੰਦੀਆਂ ਨੇ। ਤੇ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ। ਇਹਦੇ ਵਿੱਚ ਇੱਕੋ ਹੀ ਮੈਸੇਜ ਹੈ, ਐਜੂਕੇਸ਼ਨ। ਜਿਸ ਬੰਦੇ ਕੋਲ ਐਜੂਕੇਸ਼ਨ ਆ, ਵਿੱਚ sawitri bai phule ਬੋਲਦੀ ਵੀ ਆ, ਉਹ ਕਹਿੰਦੇ ਇਹਨਾਂ ਨਜਾਇਜ਼ ਬੱਚਿਆਂ ਦਾ ਦਰਜਾ ਕੀ ਹੋਊਗਾ? ਕਹਿੰਦੀ ਇਹ ਆਪ ਪੜ੍ਹਨਗੇ ਤੇ ਆਪਣਾ ਦਰਜਾ ਆਪ ਕਾਇਮ ਕਰਨਗੇ। ਤਾਂ ਸਾਰੇ ਸਮਾਜ ਨੂੰ, ਸਾਰਿਆਂ ਨੂੰ ਇਹੀ ਸੇਧ ਲੈਣੀ ਚਾਹੀਦੀ ਹੈ ਇਸ ਮੂਵੀ ਤੋਂ ਕਿ ਐਜੂਕੇਸ਼ਨ ਲੈ ਕੇ ਆਪਣਾ ਰੁਤਬਾ ਕਾਇਮ ਕਰੋ, ਤਾਂ ਕਿ ਤੁਹਾਨੂੰ ਕੋਈ ਜਾਤ ਦੇ ਆਧਾਰ ਉੱਤੇ ਭੰਡ ਨਾ ਸਕੇ। ਜੈ ਭੀਮ, ਜੈ ਭਾਰਤ।
ਠੀਕ ਹੈ ਜੀ। ਹਾਂਜੀ ਭੈਣ ਜੀ, ਤੁਹਾਨੂੰ ਕਿੱਦਾਂ ਦੀ ਲੱਗੀ ਫਿਲਮ ਇਹ?
ਬਹੁਤ ਜ਼ਿਆਦਾ ਵਧੀਆ ਲੱਗੀ ਆ। ਜਿੱਦਾਂ ਕਿ ਭਾਜੀ ਹੁਣੀ ਸਭ ਕੁਝ ਦੱਸ ਹੀ ਗਏ ਆ। ਉਹ ਤੋਂ ਬਾਅਦ ਮਤਲਬ ਕਿ ਸਾਨੂੰ ਹੁਣ ਇਸ ਮੂਵੀ ਤੋਂ ਸੇਧ ਲੈਣ ਦੀ ਵੀ ਲੋੜ ਆ ਨਾ, ਖਾਸ ਕਰਕੇ ਇਸਤਰੀਆਂ ਲਈ ਤੇ ਸਾਡੇ ਲੇਡੀਜ਼ ਲਈ, ਕਿ ਅਸੀਂ ਆਪ ਖੁਦ ਪੜ੍ਹੇ ਲਿਖੇ ਹੋਵਾਂਗੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਵੀ ਪੜ੍ਹਾ ਸਕਾਂਗੇ ਨਾ। ਇਹ ਸਾਡੇ ਤੋਂ ਹੀ ਸਾਡੇ ਬੱਚੇ ਸਿੱਖਦੇ ਆ। ਬਸ ਇਹ ਨੇ।
ਠੀਕ ਹੈ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਇਹ ਮੂਵੀ ਦੇਖੀ ਹੈ, ਕਿੱਦਾਂ ਦੀ ਮੂਵੀ ਲੱਗੀ, ਕੀ ਇਹ 'ਚ ਮੈਂ ਸੰਦੇਸ਼ ਦਿੱਤਾ ਗਿਆ?
ਹਾਂਜੀ, ਜੈ ਭੀਮ, ਜੈ ਭਾਰਤ ਜੀ। ਪਹਿਲਾਂ ਤਾਂ ਜਿੰਨੇ ਵੀ ਸਾਡੇ ਅੱਜ ਫਿਲਮ ਦੇਖਣ ਆਏ ਲੇਡੀਜ਼, ਬੱਚੇ, ਸਾਰਿਆਂ ਦਾ ਬਹੁਤ ਧੰਨਵਾਦ ਕਿ ਇੱਕ ਨਿੱਕੇ ਜਿਹੇ ਬੋਲ ਤੇ ਘੱਟੋ ਘੱਟ 250-300 ਬੰਦਾ ਫਿਲਮ ਦੇਖਣ ਪਹੁੰਚਿਆ। ਸੀਟਾਂ ਵੀ ਅਸੀਂ ਦੇਖੋ, ਜਿਹੜੇ ਸੰਯੋਜਕ ਸੀਗੇ ਉਹ ਵੀ ਥੱਲੇ ਬਹਿ ਕੇ ਸਾਨੂੰ ਦੇਖਣੇ ਪਈ। ਚਲੋ ਫਿਰ ਵੀ ਬਹੁਤ ਖੁਸ਼ੀ ਹੋਈ। ਬਾਕੀ ਇਹ ਹੈ ਕਿ ਦੇਖੋ, ਕਿਸੇ ਵੀ ਧਰਮ ਦਾ ਕੋਈ ਵੀ ਬੰਦਾ, ਜਾਤ ਦਾ ਵਧੀਆ ਕੰਮ ਕਰਦਾ ਤਾਂ ਉਹਨੂੰ ਸਰਾਹਿਆ ਜਾਂਦਾ। ਮੈਂ ਤੁਹਾਨੂੰ ਦੱਸ ਦਵਾਂ, ਜੋਤੀ ਰਾਓ ਫੂਲੇ ਤੇ sawitri bai phule ਜੀ ਸੈਣੀ ਸਮਾਜ ਵਿੱਚੋਂ ਸੀ, ਪਰ ਇਹ ਆ ਕਿ ਸਾਡੇ ਸਮਾਜ ਨੇ, ਕਿਉਂਕਿ ਉਹਨਾਂ ਨੇ ਸਾਨੂੰ ਗਲ ਨਾਲ ਲਾਇਆ, ਅਸੀਂ ਹੁਣ ਉਹਨਾਂ ਨੂੰ ਗਲ ਨਾਲ ਲਾ ਰਹੇ ਹਾਂ ਕਿ ਬਾਕੀ ਉਹ ਕਿੰਨੇ ਵਧੀਆ ਪ੍ਰੇਰਣਾਦਾਇਕ ਸੀ ਸੈਣੀ ਸਮਾਜ 'ਚ ਹੋ ਕੇ ਉਹਨਾਂ ਨੇ ਕਿੰਨੇ ਲੋਕਾਂ ਦਾ ਭਲਾ, ਅਛੂਤਾਂ ਨੂੰ ਚੱਕਣ ਲਈ ਕਿੰਨਾ। ਫਿਰ ਬਾਬਾ ਸਾਹਿਬ ਆਏ, ਉਹਨਾਂ ਨੇ ਇਹਨਾਂ ਦੇ ਪੈਰਾਂ ਤੇ ਚੱਲੇ, ਗੁਲਾਮਗਿਰੀ ਬੁੱਕ ਪੜ੍ਹੀ ਉਹਨਾਂ ਦੀ ਤੇ ਉਹਨਾਂ ਨੂੰ ਆਪਣਾ ਗੁਰੂ ਵੀ ਮੰਨਿਆ। ਤੇ ਬਹੁਤ ਵਧੀਆ ਫਿਲਮ ਸੀਗੀ ਤੇ ਸਾਰੇ ਜਿੰਨੇ ਆਯੋਜਕ ਆ ਸਾਰੇ ਵਧਾਈ ਦੇ ਪਾਤਰ ਆ ਕਿ ਇੰਨੀ ਵਧੀਆ ਲੋਕਾਂ ਨੂੰ ਫਿਲਮ ਪਾਈ। ਜੈ ਭੀਮ, ਜੈ ਭਾਰਤ।
ਹਾਂਜੀ ਭੈਣ ਜੀ, ਤੁਸੀਂ ਇਸ ਫਿਲਮ ਬਾਰੇ ਕੀ ਕਹਿਣਾ ਚਾਹੁੰਦੇ, ਕਿੱਦਾਂ ਦੀ ਲੱਗੀ?
ਹਾਂਜੀ, ਜੈ ਭੀਮ, ਜੈ ਭਾਰਤ। ਹਾਂਜੀ, ਫਿਲਮ ਬਹੁਤ ਅੱਛੀ ਸੀ। ਸਭੀ ਹਮ ਤਾਂ ਚਾਹੁੰਦੇ ਆ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਦਿਖਾਓ ਸਿੱਖਿਆ।
ਕੀ ਇਹਦੇ ਵਿੱਚ ਕੀ ਦੱਸਿਆ ਗਿਆ ਫਿਲਮ ਦੇ ਵਿੱਚ?
ਹਾਂਜੀ, ਇਹ 'ਚ ਇਹ ਆ ਵੀ ਬੱਚਿਆਂ ਨੂੰ ਐਜੂਕੇਟ ਹੋਣਾ ਚਾਹੀਦਾ ਸਭ ਤੋਂ ਜ਼ਿਆਦਾ। ਹਾਂਜੀ, ਸਿੱਖਿਆ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ, ਬੱਚੀਆਂ ਨੂੰ ਪੜ੍ਹਾਓ ਤੇ ਉਹਨਾਂ ਦਾ ਭਵਿੱਖ ਵੱਧ ਤੋਂ ਵੱਧ ਉਜਵਲ ਹੋਵੇ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜੈ ਭੀਮ, ਜੈ ਭਾਰਤ।
ਹਾਂਜੀ, ਕਿੱਦਾਂ ਦੀ ਫਿਲਮ ਆ ਜਿਹੜੀ ਅੱਜ ਲੱਗੀ, ਜਿਹੜੀ ਕਿੱਦਾਂ ਦੀ ਫਿਲਮ ਸੀਗੀ?
ਜੈ ਭੀਮ, ਜੈ ਭਾਰਤ। ਫਿਲਮ ਇੱਕ ਮਿਸਾਲ ਆ, ਕਿਉਂਕਿ ਅੱਜ ਤੱਕ ਜਿੰਨੀਆਂ ਵੀ ਫਿਲਮਾਂ ਆਉਂਦੀਆਂ ਆ ਉਹ ਘਰੇਲੂ ਵਿਵਾਦਾਂ ਤੇ ਹੁੰਦੀਆਂ। ਇਹ ਇੱਕ ਫਿਲਮ ਇਦਾਂ ਦੀ ਬਣਾਈ ਆ ਜਿਹੜੀ ਕਿ ਐਜੂਕੇਸ਼ਨ ਤੇ ਆ, ਔਰਤਾਂ ਨੂੰ ਪੜ੍ਹਾਈ ਦੇ ਵਿੱਚ ਕਿੱਦਾਂ ਆਪਾਂ ਅੱਗੇ ਲੈ ਕੇ ਜਾ ਸਕਦੇ ਹਾਂ। ਇਹਨਾਂ ਦੀ ਬਦੌਲਤ ਹੀ ਅੱਜ ਔਰਤਾਂ ਨੂੰ ਆਜ਼ਾਦੀ ਮਿਲੀ ਆ। ਤੇ ਜਿਸ ਤਰ੍ਹਾਂ ਫਿਲਮ ਵਿੱਚ ਦਿਖਾਇਆ ਗਿਆ ਕਿ ਉਹਨਾਂ ਨੇ ਪਹਿਲੀ ਔਰਤ ਟੀਚਰ ਵੀ ਔਰ ਨਾਲ ਹੀ ਪਹਿਲੀ ਔਰਤ ਜਿਹਨੇ ਆਪਣੀ ਪਤੀ ਨੂੰ ਅਗਨੀ ਵੀ ਆਪ ਦਿੱਤੀ। ਆਮ ਤੌਰ ਤੇ ਔਰਤਾਂ ਨੂੰ ਪਿੱਛੇ ਲੈ ਜਾਇਆ ਜਾਂਦਾ ਸੀਗਾ, ਇਹ ਪ੍ਰਥਾ ਨਹੀਂ ਸੀਗੀ।
ਪਹਿਲਾਂ ਪ੍ਰਥਾ ਨਹੀਂ ਸੀਗੀ।
ਤੋਂ ਬਾਕੀ ਅੱਜ ਦੇ ਇਸ ਜਿਹੜੀ ਹੈ ਸਾਨੂੰ 2 ਦਿਨਾਂ ਦੇ ਵਿੱਚ ਹੀ ਫਿਲਮ ਦਾ ਅਰੇਂਜ ਕਰਨੇ ਦਾ ਮੌਕਾ ਮਿਲਿਆ ਸੀਗਾ। 180 ਸੀਟਾਂ ਸੀਗੀਆਂ ਅੰਦਰ, ਪਰ ਬਹੁਤ ਜ਼ਿਆਦਾ ਉਤਸ਼ਾਹ ਮਿਲਿਆ। ਲਗਭਗ 310 ਬੰਦੇ ਅੰਦਰ ਜਿੰਨੇ ਵੀ ਆਪਣੇ ਦਰਸ਼ਕ ਸੀ, ਹਾਂ, ਡਬਲ ਦਰਸ਼ਕਾਂ ਨੇ ਇਸ ਮੂਵੀ ਨੂੰ ਦੇਖਿਆ।
ਮਤਲਬ ਕਿ ਡਬਲ ਹੋ ਗਏ ਨਾ, ਡਬਲ ਹੋ ਗਏ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਸਾਰੇ ਮਿਲ ਕੇ ਇੱਕ ਵਾਰੀ ਫਿਰ ਕੋਸ਼ਿਸ਼ ਕਰਾਂਗੇ ਵੀ ਇੱਕ ਸ਼ੋਅ ਹੋਰ ਅਰੇਂਜ ਕਰੀਏ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਮੈਸੇਜ ਪਹੁੰਚ ਸਕੇ ਕਿ ਸਿੱਖਿਆ ਤੋਂ ਬਗੈਰ ਕੁਛ ਨਹੀਂ, ਪੜ੍ਹਾਈ ਤੋਂ ਬਗੈਰ ਕੁਛ ਨਹੀਂ। ਜੈ ਭੀਮ, ਜੈ ਭਾਰਤ।
ਸੋ ਸਾਰਿਆਂ ਨੇ ਦੱਸਿਆ ਕਿ ਬਹੁਤ ਤਰੀਕੇ ਨਾਲ ਕਿ ਫਿਲਮ ਬਹੁਤ ਵਧੀਆ ਸੀਗੀ ਜੀ। ਹਾਂਜੀ, ਹੁਣ ਆਪਾਂ ਇੱਕ ਹੋਰ ਵੀਰ ਜੀ, ਆਪਾਂ ਇਹਨਾਂ ਕੋਲ ਵਿਚਾਰ ਲਵਾਂਗੇ। ਹਾਂਜੀ ਵੀਰ ਜੀ, ਅੱਜ ਜਿਹੜੀ ਫਿਲਮ ਫੂਲੇ ਲੱਗੀ ਸੀ, ਇਹ ਤੁਸੀਂ ਦੇਖੀ ਆ, ਕਿੱਦਾਂ ਦੀ ਆਈ ਫਿਲਮ?
ਸਾਰਿਆਂ ਨੂੰ ਪਹਿਲਾਂ ਜੈ ਭੀਮ ਜੀ। ਜੋਤੀਬਾ ਫੂਲੇ ਫਿਲਮ ਜਿਹੜੀ ਅੱਜ ਆਪਾਂ ਦੇਖੀ ਆ, ਬਹੁਤ ਹੀ ਭਾਵੁਕ ਔਰ ਬਹੁਤ ਹੀ ਵਧੀਆ ਫਿਲਮ ਆ। ਸਾਡੇ ਜੀਵਨ ਤੇ ਆਧਾਰ ਆ। ਸਾਡਾ ਸਮਾਜ ਜੋ ਪਿਛੜਿਆ ਸੀ ਉਸ ਨੂੰ ਇਹ ਦਰਸਾਉਂਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਕਿ ਅਸੀਂ ਅੱਗੇ ਵਧ ਸਕੀਏ। ਤੇ ਫਿਲਮ ਜਿਹੜੀ ਆ ਬਹੁਤ ਹੀ ਵਧੀਆ ਆ। ਸਾਨੂੰ ਜਿਹੜੀਆਂ ਕੁਰਸੀਆਂ ਵਾਸਤੇ ਐਕਸਟਰਾ ਸਾਨੂੰ ਜਿਹੜਾ ਆ ਉਹ ਲਵਾਉਣੇ ਪੈ ਗਈਆਂ।
ਮਤਲਬ ਲੋੜ ਤੋਂ ਵੱਧ ਜਿਹੜਾ ਰਿਸਪੌਂਸ ਮਿਲਿਆ ਫਿਲਮ ਦਾ,
ਸਾਡੇ, ਹਾਂ, ਸਾਨੂੰ ਲੋੜ ਤੋਂ ਵੱਧ ਰਿਸਪੌਂਸ ਟਾਂਡੇ ਦੇ ਵਿੱਚ ਮਿਲਿਆ। ਸਾਡੇ ਕੁਝ ਸਾਥੀਆਂ ਨੇ ਉਪਰਾਲਾ ਕੀਤਾ ਸੀ ਕਿ ਅਸੀਂ ਇਹ ਫਿਲਮ ਲਵਾਉਣੀ ਆ, ਤੇ ਅਸੀਂ ਜੋ ਸੋਚਿਆ ਸੀ 180 ਤੱਕ ਦੀ ਜਿਹੜੀ ਸਾਡੀ ਲੀਡ ਸੀ ਕਿ ਅਸੀਂ ਕਰਨੀ ਆ, ਪਰ ਜੋ ਕਹਿੰਦੇ ਪਰਮਾਤਮਾ ਨੂੰ ਮਨਜ਼ੂਰ ਆ, ਉਹ ਸਾਡੀ ਉਸ ਤੋਂ ਵੀ ਜਿਹੜੀ ਡਬਲ ਹੋਈ ਆ।
ਉਹ ਡਬਲ ਹੋ ਗਈ ਮੇਰੇ ਖਿਆਲ ਨਾਲ ਨਾ।
ਇਸ ਕਰਕੇ ਸਾਨੂੰ ਐਕਸਟਰਾ ਕੁਰਸੀਆਂ ਔਰ ਐਕਸਟਰਾ ਸੋਫੇ ਵਗੈਰਾ ਅੰਦਰ ਜਿਹੜੇ ਲਵਾ ਕੇ ਜਨਤਾ ਨੂੰ ਕਵਰ ਕੀਤਾ ਗਿਆ।
ਜੀ, ਮੈਨੂੰ ਪਤਾ ਲੱਗਾ ਨਹੀਂ ਥੱਲੇ ਬਹਿ ਕੇ ਵੀ ਲੋਕਾਂ ਨੂੰ ਫਿਲਮ ਦੇਖਣੀ ਪਈ ਹੈ ਨਾ, ਵੀ ਕੁਰਸੀਆਂ ਘੱਟ ਗਈਆਂ ਸੀ।
ਬਿਲਕੁਲ ਬਿਲਕੁਲ ਜੀ, ਕਈਆਂ ਨੇ ਮੈਟ ਤੇ ਬਹਿ ਕੇ, ਜੋ ਸੈਂਟਰ 'ਚ ਸੀੜੀਆਂ ਆ ਉਹਦੇ ਤੇ ਵੀ ਬਹਿ ਕੇ ਜਿਹੜੀ ਆ ਜਨਤਾ ਨੇ ਫਿਲਮ ਦੇਖੀ ਆ।
ਜੀ, ਸੋ ਧੰਨਵਾਦ ਜੀ ਤੁਹਾਡਾ। ਹਾਂਜੀ ਵੀਰ ਜੀ, ਜਿਹੜੀ ਅੱਜ ਦੀ ਫਿਲਮ phule ਰਿਲੀਜ਼ ਹੋਈ ਆ, ਇਹਦੇ ਬਾਰੇ ਮਤਲਬ ਤੁਹਾਡੇ ਕੀ ਵਿਚਾਰ ਨੇ, ਕਿੱਦਾਂ ਦੀ ਲੱਗੀ ਫਿਲਮ ਤੁਹਾਨੂੰ?
ਜੀ ਸਰ, ਇਹ ਜਿਹੜੀ ਮੂਵੀ ਜਿਹੜੀ ਹੈ ਨਾ, ਜੋ ਅੱਜ ਕੱਲ੍ਹ ਹਾਲੇ ਤੱਕ ਵੀ ਔਰਤਾਂ ਔਰ ਬੱਚਿਆਂ ਨੂੰ ਕਈ ਇੱਦਾਂ ਦੇ ਪੇਰੈਂਟਸ ਹੈ ਕਿ ਨਹੀਂ ਅਫੋਰਡ ਕਰਦੇ ਵੀ ਨਹੀਂ ਪੜ੍ਹਾਈਏ, ਠੀਕ ਹੈ ਨਾ। ਇਹ ਮੂਵੀ ਇਹੋ ਜਿਹੀ ਆ ਵੀ ਇੱਕ ਤਾਂ ਅੱਜ ਕੱਲ੍ਹ ਵੀ ਕਹਿ ਰਹੇ ਵੀ ਜਾਤ ਪਾਤ ਉਹਦੀ ਹੈ ਹੀ ਹੈ, ਤੋ ਜੋ ਸਿੱਖਿਆ ਬਾਰੇ ਦੱਸਿਆ ਨਾ ਸੋ ਬੈਸਟ। ਪਰ ਜੋ ਅੱਜ ਜੋ ਅਸੀਂ ਸੋਚਿਆ ਸੀਗਾ ਵੀ ਇੰਨੇ ਬੰਦੇ ਹੋਣਗੇ, ਪਰ ਦੇਖੋ ਇਹ ਅੱਗੇ ਬਹਿ ਕੇ ਦੇਖੀ ਮੂਵੀ, ਸਾਡੀ ਹਲੇ ਵੀ ਧੌਣ ਦਰਦ ਕਰ ਰਹੀ ਆ ਵੀ ਜਗ੍ਹਾ ਘੱਟ ਗਈ ਸੀ।
ਜਗ੍ਹਾ ਘੱਟ ਗਈ।
ਤੇ ਕੁਛ ਸਾਡੇ ਕੁਛ ਟੀਚਰ ਆ, ਕੁਛ ਮੁਲਾਜ਼ਮ ਬੰਦੇ ਆ, ਕੁਛ ਇਹ ਚਲੇ ਗਏ ਕਿ ਨਹੀਂ ਕੋਈ ਨੈਕਸਟ ਟਾਈਮ ਦੇਖਾਂਗੇ, ਹੁਣ ਦੇਖਾਂਗੇ, ਰਿਕੁਐਸਟ ਕਰਾਂਗੇ ਇਹਨਾਂ ਨੂੰ ਸਾਨੂੰ ਅੱਗੇ ਮੌਕਾ ਵੀ ਦਿਓ। ਪਰ ਮੂਵੀ ਬਹੁਤ, ਹਾਂ ਹਾਂ, ਜ਼ਰੂਰ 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 ਲੱਗੇਗੀ।
ਇਹ ਦੁਬਾਰਾ ਵੀ ਫਿਲਮ ਲਵਾ ਲੱਗੇਗੀ ਸ਼ਾਇਦ ਹੈ ਨਾ?
ਅਸੀਂ ਰਿਕੁਐਸਟ ਉਹੀ ਗੱਲ ਚੱਲ ਰਹੀ ਹੈ ਮੈਨੇਜਰ ਸਾਹਿਬ ਨਾਲ ਵੀ ਸਾਨੂੰ ਇੱਕ ਵਾਰੀ ਫਿਰ ਮੌਕਾ ਦਿੱਤਾ ਜਾਵੇ। ਸਾਡੇ ਕਾਫੀ ਬੰਦੇ ਮੁੜ ਕੇ ਵੀ ਗਏ ਆ, ਔਰ ਫਿਲਮ ਇੱਦਾਂ ਦੀਆਂ ਫਿਲਮਾਂ ਮੈਂ ਕਹਿੰਦਾ ਜ਼ਰੂਰ ਲੱਗਣੀਆਂ ਚਾਹੀਦੀਆਂ। ਹਾਂਜੀ।
ਸੋ ਵੀਰ ਉਹਨਾਂ ਨੇ ਆਪਣੇ ਬਹੁਤ ਵਧੀਆ ਵਿਚਾਰ ਤੇ ਲੋਕਾਂ ਨੇ ਦੱਸਿਆ ਕਿ ਫਿਲਮ ਜਿਹੜੀ ਬਹੁਤ ਅੱਛੀ ਫਿਲਮ ਆ, ਅੱਛਾ ਇਹਦੇ ਵਿੱਚ ਦੇਖਣ ਨੂੰ ਬੜਾ ਮਿਲਿਆ ਔਰ ਜਿਹੜੀ ਐਜੂਕੇਸ਼ਨ ਤੇ ਆਧਾਰਿਤ ਜਿਹੜੀ ਫਿਲਮ ਆ। ਸੋ ਹੁਣ ਆਪਾਂ ਜਿਹੜੀ ਅੰਬੇਦਕਰ ਫੋਰਸ ਵਾਲਾ ਜਿਹੜੀ ਹੈਗੇ ਆ ਉਹ ਕਮੇਟੀ, ਆਪਾਂ ਉਹਨਾਂ ਦੇ ਵਿਚਾਰ ਲਵਾਂਗੇ, ਉਹਨਾਂ ਦਾ ਇਸ ਫਿਲਮ ਬਾਰੇ ਕੀ ਕਹਿਣਾ ਹੈ। ਸੋ ਵੀਰ ਜੀ, ਅੱਜ ਜਿਹੜੀ ਫਿਲਮ ਤੁਸੀਂ ਲਗਵਾਈ ਸੀਗੀ ਤੇ ਇਹਦਾ ਰਿਸਪੌਂਸ ਮੈਨੂੰ ਪਤਾ ਲੱਗਾ ਬਹੁਤ ਜ਼ਿਆਦਾ ਵਧੀਆ ਮਿਲਿਆ, ਕੀ ਇਹਦੇ ਵਿਚਾਰ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ ਭਾਜੀ, ਅਸੀਂ ਹਨਾ ਇੱਕ ਥੀਏਟਰ ਬੁੱਕ ਕੀਤਾ ਸੀ, 180 ਸੀਟਾਂ ਦਾ ਸਾਨੂੰ ਹੋਈ ਸੀ ਪੇਮੈਂਟ, ਤੇ ਜਦੋਂ ਅਸੀਂ ਜਿੰਨਾ ਉਹਦਾ ਪ੍ਰਚਾਰ ਕੀਤਾ ਤੇ ਉਸ ਹਿਸਾਬ ਨਾਲ ਜਦੋਂ ਅਸੀਂ ਟਿਕਟਾਂ ਵੰਡਣ ਤੇ ਆਏ ਤੇ ਸਾਨੂੰ 310 ਟਿਕਟਾਂ ਵੰਡ ਦਿੱਤੀਆਂ ਗਈਆਂ ਤੇ ਡਬਲ ਹੋ ਗਿਆ।
ਹਾਂਜੀ, ਮੈਨੂੰ ਪਤਾ ਲੱਗਾ ਡਬਲ ਹੀ ਹੋ ਗਿਆ ਕੰਮ,
ਕੁਝ ਬੰਦਿਆਂ ਨੂੰ ਫੋਨ ਕਰਕੇ ਰੋਕਿਆ ਗਿਆ ਵੀ ਤੁਸੀਂ ਇੱਥੇ ਆਓਗੇ ਤੁਹਾਨੂੰ ਚੇਅਰ ਨਹੀਂ ਮਿਲੂਗੀ, ਥੱਲੇ ਬੈਠਣਾ ਪਊਗਾ, ਬਹੁਤ ਮੁਸ਼ਕਲ ਹੈ, ਕਿਉਂਕਿ ਜਿਹਨੂੰ ਪੈਸੇ ਦਿੱਤੇ ਉਹਨੂੰ ਚੇਅਰ ਚਾਹੀਦੀ ਹੈ।
ਤੇ ਮੇਰੇ ਖਿਆਲ ਨਾਲ ਲੋਕਾਂ ਨੇ ਥੱਲੇ ਬੈਠ ਕੇ ਦੇਖੀ ਵੀ ਹੈ ਕਈਆਂ ਨੇ, ਹਨਾ?
ਦੇਖੀ ਹੈ ਜੀ ਕਾਫੀ, ਮੈਂ ਖੁਦ ਥੱਲੇ ਬੈਠ ਕੇ ਦੇਖੀ ਹੈ ਜੀ। ਹਾਂਜੀ।
ਸੋ ਵੀਰ ਜੀ, ਤੁਹਾਡਾ ਕੀ ਕਹਿਣਾ ਅੱਜ ਜਿਹੜੇ ਫਿਲਮ ਚਲੋ ਰਿਲੀਜ਼ ਹੋ ਗਈ, ਲੋਕਾਂ ਦੇਖ ਹੀ ਵੀ ਲਈ ਹੈ, ਹਾਂਜੀ, ਤੇ ਕਿੱਦਾਂ ਦਾ ਹੁੰਗਾਰਾ ਮਿਲਿਆ ਲੋਕਾਂ ਨੂੰ?
ਦੇਖੋ ਜੀ, ਅਸੀਂ ਤੇ ਆਪਣੇ ਸ਼ਹਿਰ ਵਾਸੀਆਂ ਟਾਂਡਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਇੱਕ ਬੋਲ ਤੇ ਫਿਲਮ ਦੇਖਣ ਲਈ ਆਏ ਆ, ਕਿਉਂਕਿ ਇਹ ਜਿਹੜੀ ਫਿਲਮ ਆ ਇੱਕ ਇਤਿਹਾਸ ਆ ਤੇ ਸੱਚ ਦਿਖਾਇਆ ਗਿਆ ਆ। ਤੇ ਜਿੰਨੀ ਕੁ ਅਸੀਂ ਆਸ ਰੱਖੀ ਸੀ ਉਹ ਤੋਂ ਡਬਲ ਜਨਤਾ ਆ ਚੁੱਕੀ ਆ ਤੇ ਹਾਲੇ ਹੋਰ ਵੀ ਅਸੀਂ ਸ਼ੋਅ ਬੁੱਕ ਕਰਨੇ ਆ ਤੇ ਹੁਣ ਅਸੀਂ ਉਸ ਦਾ ਪਲਾਨ ਕਰਾਂਗੇ।
ਤੇ ਖਾਸ ਤੌਰ ਤੇ ਸਿਨੇਮੇ ਦਾ ਧੰਨਵਾਦ ਕਰਦੇ ਹਾਂ ਟਾਂਡਾ ਲੱਕੀ ਸਿਨੇਮਾ ਦਾ ਤੇ ਮਨੋਜ ਤਨਵਰ ਜੀ ਦਾ, ਜਿਨ੍ਹਾਂ ਨੇ ਇਸ ਫਿਲਮ ਦੀ ਪਰਮਿਸ਼ਨ ਲੈ ਕੇ ਇਸ ਸਾਨੂੰ ਦਿਖਾਉਣ ਦਾ ਮੌਕਾ ਦਿੱਤਾ। ਤੇ ਮੈਨੇਜਰ ਸਾਹਿਬ ਦੀ ਸਾਨੂੰ ਬਹੁਤ ਸਪੋਰਟ ਰਹੀ ਹੈ ਇੱਥੇ ਦੀ, ਟੋਟਲੀ ਸਿਨੇਮਾ ਦੀ ਪੂਰੀ ਟੀਮ ਦੀ ਸਾਨੂੰ ਸਪੋਰਟ ਰਹੀ ਹੈ, ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦਿੱਤਾ ਆ। ਤੇ ਖਾਸ ਤੌਰ ਤੇ ਸਾਰੇ ਹੀ ਪ੍ਰਬੰਧਕਾਂ ਦਾ ਤੇ ਸਾਰੇ ਹੀ ਜਿਹੜੇ ਸੰਗਤ ਦੇਖ ਕੇ ਗਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਤੁਹਾਡਾ ਵੀ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਲੋਕਾਂ ਨੂੰ ਸ਼ੇਅਰ ਕਰ ਰਹੇ ਆ Alaf TV। ਤੇ ਮੈਂ ਆਪਣੇ ਸਾਥੀਆਂ ਨੂੰ ਇਹੀ ਆਪਣੇ ਵੱਲੋਂ ਕਹਾਂਗਾ ਕਿ Alaf TV ਨਾਲ ਵੱਧ ਤੋਂ ਵੱਧ ਸਪੋਰਟ ਕਰਕੇ ਸ਼ੇਅਰ ਕਰੋ, ਕਮੈਂਟ ਕਰੋ ਕਿ ਜਿਹੜੀ ਇਹਨਾਂ ਨੇ ਕਵਰਿੰਗ ਕੀਤੀ ਇਹਨਾਂ ਨੂੰ ਕਿਵੇਂ ਲੱਗੀ, ਜਿਨ੍ਹਾਂ ਨੇ ਬਿਨਾਂ ਕਿਸੇ ਕਹਿ ਦਈਏ ਕਿ ਕੋਈ ਧਰਮ ਸਮਾਜ ਨੂੰ ਛੱਡ ਕੇ ਬਰਾਬਰਤਾ ਦੇ ਨਾਲ ਇਸ ਵਿੱਚ ਸਾਡੇ ਵਿੱਚ ਕਰ ਪਹੁੰਚੇ ਆ। ਬਹੁਤ ਖਾਸ ਤੌਰ ਤੇ ਧੰਨਵਾਦ ਤੁਹਾਡਾ ਵੀ।
ਸੋ ਧੰਨਵਾਦ ਤੁਹਾਡਾ ਜੀ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ। ਸੋ ਇਹ ਸੀਗੇ ਜੀ ਇਹ ਅੰਬੇਦਕਰ ਫੋਰਸ ਸਟਾਂਡ ਦਾ ਜਿਹੜੇ ਅਹੁਦੇਦਾਰ ਆ, ਜਿਨ੍ਹਾਂ ਵੱਲੋਂ ਫਿਲਮ ਇਹ ਅੱਜ ਲਗਵਾਈ ਗਈ ਸੀ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਅੱਜ ਤੁਹਾਨੂੰ ਇਹ ਜਿਹੜੀ ਫਿਲਮ ਜਾਂ ਵੀਡੀਓ ਮੇਰੀ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ।